ਸਵਾਗਤ ਹੈ ਦੋਸਤੋ ਤੁਹਾਡਾ khehra dairy farm tarn taran ਦੇ ਵਿੱਚ। ਦੋਸਤੋ, ਅੱਜ ਆਪਾਂ ਜਿਹੜੀ ਵੀਡੀਓ ਅਪਲੋਡ ਕਰਨ ਲੱਗੇ ਆ, ਤਹਿਸੀਲ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਮੇਨ ਦੋਸਤੋ ਜਿਹੜੀ ਵੀਡੀਓ ਆਪਾਂ ਬਣਾਉਣੀ ਆ, ਸ਼ਹਿਰ ਤਰਨਤਾਰਨ ਦੇ ਵਿੱਚੋਂ ਬਣਾਉਣੀ ਆ। ਤੇ ਦੋਸਤੋ ਡੇਅਰੀ ਫਾਰਮ ਆ ਜਿਹੜਾ ਵੀਰ ਦਾ, ਇਹ ਡੇਅਰੀ ਫਾਰਮ ਤੋਂ ਆਪਾਂ ਜਿਹੜੀ ਵੀਡੀਓ ਆਈ ਦੀ ਅਪਲੋਡ ਕਰਨ ਲੱਗੇ ਆ। ਪਸ਼ੂ ਦੋਸਤੋ ਸਾਰੇ ਹੀ ਵਿਕਾਊ ਆ ਵੀਰ ਦੇ ਕੋਲ। ਡਿਟੇਲ ਵੀ ਦੋਸਤੋ ਆਪਾਂ ਪੁੱਛ ਕੇ ਵੀਰ ਤੋਂ ਤੁਹਾਡੇ ਨਾਲ ਸਾਂਝੀ ਕਰ ਲਾਂਗੇ। ਉਸ ਤੋਂ ਪਹਿਲਾਂ ਦੋਸਤੋ ਬੇਨਤੀ ਕਰਦਾ, ਜਿਹੜੇ ਵੀਰਾਂ ਨੇ ਚੈਨਲ ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਵੀਰਾਂ ਨੂੰ ਖਾਸ ਕਰਕੇ ਬੇਨਤੀ ਹੈ, ਚੈਨਲ ਨੂੰ ਵੀ ਜੀ ਸਬਸਕ੍ਰਾਈਬ ਕਰ ਦਿਓ, ਨਾਲ ਲੱਗਦੇ ਘੰਟੀ ਦੇ ਬਟਨ ਨੂੰ ਆਲ ਤੇ ਸਿਲੈਕਟ ਕਰ ਦਿਓ ਤਾਂ ਕਿ ਸਾਡੀ ਨਵੀਂ ਵੀਡੀਓ ਦੀ ਨੋਟੀਫਿਕੇਸ਼ਨ ਅਪਡੇਟ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚਦੀ ਰਹੇ। ਸੋ ਦੋਸਤੋ ਸਾਡਾ ਕੰਮ ਸਿਰਫ ਵੀਡੀਓ ਬਣਾ ਕੇ ਚੈਨਲ ਤੇ ਪਾਉਣੀ ਹੈ, ਪਸ਼ੂ ਦੀ ਨਰਖ ਪਰਖ ਜਿਹੜੀ ਕਰਨੀ ਹੈ, ਤਸੱਲੀ ਜਿਹੜੀ ਕਰਨੀ ਹੈ, ਤੁਸੀਂ ਆਪ ਆ ਕੇ ਕਰਨੀ ਹੁੰਦੀ ਹੈ। ਆਪਣਾ ਹੱਕ ਸਮਝ ਕੇ, ਆਪਣਾ ਫਰਜ਼ ਸਮਝ ਕੇ ਤਸੱਲੀ ਕਰਕੇ ਪਸ਼ੂ ਖਰੀਦਿਆ ਕਰੋ, ਬਾਅਦ ਵਿੱਚ ਕੋਈ ਲਾਂਭੇ ਵਾਲੀ ਗੱਲ ਨਾ ਹੋਵੇ। ਵੀਡੀਓ ਦੋਸਤੋ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਆ ਕਰੋ, ਅੱਗੇ ਕਿਸੇ ਹੋਰ ਵੀਰ ਭਰਾ ਦਾ ਫਾਇਦਾ ਹੋ ਸਕਦਾ। ਇੰਸਟਾਗ੍ਰਾਮ ਤੇ ਫੇਸਬੁੱਕ ਚੈਨਲ ਵਾਲੇ ਵੀਰਾਂ ਨੂੰ ਬੇਨਤੀ ਕਰਦਾ, ਇੰਸਟਾਗ੍ਰਾਮ ਤੇ ਫੇਸਬੁੱਕ ਚੈਨਲ ਨੂੰ ਵੀ ਜੀ ਫੋਲੋ ਕਰੋ, ਲਾਈਕ ਸ਼ੇਅਰ ਤੇ ਕਮੈਂਟ ਦੋਸਤੋ ਜ਼ਰੂਰ ਕਰਿਆ ਕਰੋ। ਆਓ ਕਰੀਏ ਵੀਰ ਨਾਲ ਗੱਲਬਾਤ, ਡਿਟੇਲ ਆਪਾਂ ਸਾਰੀ ਪੁੱਛ ਕੇ ਵੀਰ ਤੋਂ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਹੋਰ ਬਾਈ ਜੀ ਠੀਕ ਠਾਕ ਹੋ?
ਵਧੀਆ ਵਧੀਆ ਜੀ, ਤੁਸੀਂ ਸੁਣਾਓ?
ਐਡਰੈਸ ਬੋਲ ਦਿਓ ਬਾਈ ਜੀ ਆਪਣਾ ਪਹਿਲਾਂ।
ਐਡਰੈਸ ਤਰਨਤਾਰਨ ਜ਼ਿਲ੍ਹਾ ਜੇ ਜੀ, ਤਹਿਸੀਲ ਵੀ ਤਰਨਤਾਰਨ ਤੇ ਹਾਂਜੀ ਹਾਂਜੀ।
ਹਾਂਜੀ ਹਾਂਜੀ, ਮੇਨ ਤਰਨਤਾਰਨ ਸ਼ਹਿਰ ਹੀ ਹੈ। ਤੇ ਫੋਨ ਨੰਬਰ, ਆਪਣਾ ਨਾਮ ਹੀ ਦੱਸ ਦਿਓ।
ਨਾਮ ਦਿਲਬਾਗ ਸਿੰਘ ਮੇਰਾ।
ਫੋਨ ਨੰਬਰ ਨਹੀਂ ਯਾਦ ਨਾ ਜ਼ਬਾਨੀ?
ਨਹੀਂ ਨਹੀਂ, ਫੋਨ ਨੰਬਰ ਨਹੀਂ ਯਾਦ ਮੈਨੂੰ।
ਠੀਕ ਹੈ, ਚਲੋ ਕੋਈ ਨਹੀਂ, ਫੋਨ ਨੰਬਰ ਆਪਾਂ ਸਕਰੀਨ ਤੇ ਚਲਾ ਦਾਂਗੇ। ਤੇ ਅੱਛਾ ਵੀਰ ਜੀ, ਜਿਹੜੇ ਅੱਜ ਆਪਾਂ ਪਸ਼ੂ ਜਿਹੜੇ ਸੇਲ ਕਰਨੇ ਆ, ਤਕਰੀਬਨ ਆਪਣੇ ਕੋਲ ਕੋਈ ਛੇ ਕੁ ਲਗਭਗ ਨਗ ਗਾਵਾਂ ਦੇ ਆ ਤੇ ਇੱਕ ਮੱਝ, ਇੱਕ ਕੱਟਾ ਵਾ ਤੇ ਇੱਕ ਵੱਛੀ ਦੇ ਨਾਲ।
ਹਾਂਜੀ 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 ਹਾਂਜੀ।
ਤੇ ਕੀ ਚੱਕਰ ਹੈ ਆਪਾਂ ਨੂੰ ਮਤਲਬ ਇਹ ਛੇਤੀ?
ਚੱਕਰ ਇਸ ਤਰ੍ਹਾਂ ਜੀ, ਇਹ ਕਾਕਾ ਇੱਕ ਤੈਨੂੰ ਤੇ ਛੇ ਸਾਲ ਹੋ ਗਏ ਬਾਹਰ ਗਏ ਨੂੰ, ਤੇ ਇੱਕ ਨੂੰ ਡੇਢ ਸਾਲ ਹੋ ਚੱਲਿਆ, ਤੇ ਕੁਝ ਤੇ ਉਹ ਵੇਚ ਗਿਆ ਸੀ, ਤੇ ਮੱਝਾਂ ਮੁੱਝਾਂ ਕਾਫੀ ਵਿੱਚ ਹੈਗੇ ਡੰਗਰ ਕਾਫੀ, ਤੇ ਬਾਕੀ ਆਹ ਗਾਵਾਂ ਰਹਿ ਗਈਆਂ ਸੀ।
ਅੱਛਾ ਜੀ। ਹਾਂਜੀ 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 ਮਤਲਬ ਠੀਕ ਹੈ ਜੀ, ਠੀਕ ਹੈ ਜੀ,
ਮੱਝ ਇੱਕ ਰੱਖੀ ਸੀ, ਤੇ ਉਹ ਮੈਂ ਬੰਦਾ ਇੱਕ ਰੱਖਿਆ ਸੀ, ਤੇ ਉਹ ਵੀ ਉਹ ਕੰਮ ਕੁੰਮ ਨਹੀਂ ਕਰਦਾ ਖੁਸ਼ ਹੋ ਕੇ, ਤੇ ਪਾਣੀ ਧਾਣੀ ਵੀ ਨਹੀਂ ਧਿਆਨ ਨਾਲ ਡਾਉਂਦਾ, ਫਿਰ ਮੈਨੂੰ ਆਪ ਨਾਲ ਭੱਜ ਦੌੜ ਕਰਨੀ ਪੈਂਦੀ ਸੀ।
ਠੀਕ ਹੈ ਜੀ। ਠੀਕ ਹੈ। ਹਾਂਜੀ ਹਾਂਜੀ ਹਾਂਜੀ।
ਤੇ ਨਾਲੇ ਮੇਰੀ ਵੀ ਕੋਈ ਵਿਚਾਰ ਆ ਵੀ ਮੈਂ ਵੀ ਗੇੜਾ ਗੂੜਾ ਲਾਵਾਂ, ਚਾਰ ਪੈਸੇ ਕਮਾ ਲਿਆਵਾਂਗੇ।
ਅੱਛਾ ਜੀ, ਠੀਕ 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 ਹੈ, ਠੀਕ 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 ਹੈ ਜੀ, ਠੀਕ ਹੈ ਜੀ, ਠੀਕ ਠੀਕ ਹੈ ਜੀ।
ਤੇ ਮੈਂ ਕਿਹਾ ਵੀ ਚਲੋ ਵੇਚ ਦਿੰਨੇ ਆ, ਤੇ ਕੰਮ ਨਹੀਂ ਨਾਲੇ ਹੁੰਦਾ, ਆਪਣੀ ਉਮਰ ਵੀ ਹਿਸਾਬ ਨਾਲ ਹੁਣ ਚੌਂਹਠ ਤਰੇਹਠ ਚਾਰ ਤਰੇਹਠ ਚੌਂਹਠ ਸਾਲ ਦੀ ਹੋ ਚੱਲੀ ਆ।
ਅੱਛਾ ਆਪਣੇ ਕੋ ਇੰਨੀ ਕੁ ਹੈਗੀ। ਹਾਂਜੀ ਹਾਂਜੀ ਹਾਂਜੀ, ਠੀਕ ਹੈ ਜੀ,
ਹਾਂਜੀ, ਤੇ ਕੰਮ ਨਹੀਂ ਹੁੰਦਾ ਜਿਹੜੀ ਸਹੀ ਗੱਲ ਆ।
ਠੀਕ ਹੈ ਭਾਈ, ਠੀਕ ਹੈ। ਅੱਛਾ ਜੀ, ਨਾਲ ਹੀ ਆ ਮਤਲਬ ਜਿਹੜੇ
ਇੱਕ ਪੱਠਾ ਤੀਲਾ ਤੂੜੀ ਹਰ ਇੱਕ ਚੀਜ਼ ਮਹਿੰਗੀ ਆ, ਤੇ ਗੋਕੇ ਦੁੱਧ ਨੂੰ ਥੋੜ੍ਹਾ ਜਿਹਾ ਲੋਕ ਵੀ ਪਸੰਦ ਘੱਟ ਕਰਦੇ ਆ ਜਿਹੜੀ ਆਹ ਚੱਕਰ।
ਮਹਿੰਗੀ। ਹਾਂਜੀ ਹਾਂਜੀ, ਮੁੱਲ ਹੀ ਸਰ। ਠੀਕ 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 ਹੈ, ਠੀਕ ਹੈ ਜੀ।
ਹਾਂਜੀ
ਅੱਛਾ ਆਪਣੇ ਕੋਲ ਜਿਹੜੀਆਂ ਅੱਜ ਟੋਟਲ ਲਾ ਗਿਆ ਛੇ ਗਾਵਾਂ ਵਾਂ ਤੇ ਜਿਨ੍ਹਾਂ ਦੇ ਵਿੱਚ ਇੱਕ ਮੱਝ ਤੇ ਇੱਕ ਕੱਟਾ ਵਾ, ਇੱਕ ਵੱਛੀ ਹੈ ਛੋਟੀ ਨਾਲ, ਤੇ ਨਾਲ ਮਤਲਬ ਆ ਜਿਹੜੇ ਸੰਦ ਸੁੰਦ ਆ, ਮਤਲਬ ਪੱਠੇ ਪੁੱਠੇ ਕੁੱਤਰਨ ਵਾਲੇ।
ਹਾਂਜੀ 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 ਹਾਂਜੀ। ਇਹ ਸਾਰੇ ਦੇ ਦੇਣੇ ਆ ਜੀ, ਅਸੀਂ ਤਾਂ ਜਗ੍ਹਾ ਵੀ ਅੱਧੀ ਵਿੱਚੋਂ ਵੇਚੀ ਅੱਗੇ, ਤੇ ਸੰਦ ਟੋਕਾ ਟਾਕਾ ਵੀ ਦੇ ਦਾਂਗੇ, ਰੇੜਾ ਵੀ ਦੇ ਦੇਣਾ, ਜੋ ਵੀ ਹੈਗਾ ਲੱਟਰ ਪੱਟਰ ਸਾਰਾ।
ਠੀਕ ਹੈ ਜੀ। ਅੱਛਾ ਅੱਛਾ, ਠੀਕ ਠੀਕ ਹੈ ਜੀ। ਅੱਛਾ ਤੇ ਆਪਾਂ ਦੋਸਤੋ ਕਿਉਂ, ਠੀਕ ਹੈ ਜੀ।
ਹਾਂਜੀ,
ਅੱਛਾ ਦੋਸਤੋ ਪਸ਼ੂ ਜਿਹੜੇ ਆ ਮਤਲਬ ਆਪਾਂ ਗਾਵਾਂ ਤੋਰ ਕੇ ਨਹੀਂ ਵਿਖਾਵਾਂਗੇ ਕਿਉਂਕਿ ਭਾਜੀ ਉਹਨਾਂ ਦੀ ਉਮਰ ਵੱਡੀ ਆ ਤੇ ਇਸ ਕਰਕੇ ਪਸ਼ੂ ਜਿਹੜਾ ਖਿੱਚ ਕੇ, ਹਾਂ ਠੀਕ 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 ਹੈ ਜੀ।
ਇਹ ਨਾ ਭੱਜ ਜਾਂਦੀਆਂ ਜੇ, ਹੋਰ ਨਹੀਂ ਕੋਈ ਗੱਲ।
ਉੱਦਾਂ ਮੈਂ ਦੋਸਤੋ ਤੁਹਾਨੂੰ ਡਿਟੇਲ ਕੱਲੀ ਕੱਲੀ ਗਾਂ ਦੀ ਭਾਜੀ ਦੇ ਕੋਲੋਂ ਪੁੱਛ ਕੇ ਤੇ ਜਿਹੜੀ ਆਪਾਂ ਦੱਸ ਦਾਂਗੇ। ਇੱਕ ਨੰਬਰ ਤੋਂ ਆਪਾਂ ਸ਼ੁਰੂ ਕਰ ਲਈਏ ਭਾਜੀ, ਜਿਹੜੀ ਇੱਕ ਨੰਬਰ ਤੇ ਜਿਹੜੀ ਇਹ ਗਾਂ ਬੱਧੀ ਆ, ਇਹਦੀ ਕੀ ਡਿਟੇਲ ਹੈਗੀ ਆ, ਕਿੰਨਾ ਕੁ ਚਿਰ?
ਉਹਨੂੰ ਪੰਜ ਮਹੀਨੇ ਗੱਭਣ ਹੋ ਗਏ ਆ ਜੀ।
ਅੱਛਾ, ਪੰਜ ਮਹੀਨੇ ਦੀ ਗੱਭਣ ਹੈ, ਚੈੱਕ ਹੁਣ ਜਿਹੜਾ ਮੌਕੇ ਦਾ ਤਿਆਰ ਆ।
ਹਾਂਜੀ, ਤੇ ਨੌ ਕਿਲੋ ਦੋ ਟਾਈਮਾਂ ਦਾ ਦੁੱਧ ਦਿੰਦੀ ਆ। ਹਾਂ ਹਾਂ, ਤੇ ਨਾਲ ਆ ਉਹਦੀ ਵੱਛੀ ਆ।
ਠੀਕ ਹੈ ਜੀ। ਅੱਛਾ ਜੀ।
ਆ ਜਿਹੜੀ ਆ ਨਾ ਉਹਦੀ ਵੱਛੀ ਆ।
ਠੀਕ ਹੈ ਜੀ।
ਇਹ ਛੇ ਮਹੀਨੇ ਦੀ ਵੱਛੀ ਹੋ ਗਈ ਆ।
ਠੀਕ ਠੀਕ ਹੈ ਜੀ। ਲਓ ਜੀ ਦੋਸਤੋ, ਪੰਜ ਮਹੀਨੇ ਦੀ ਗੱਭਣ, ਚੈੱਕ ਪਾਸ, ਨੌਂ ਕਿਲੋ ਦੁੱਧ ਤੇ ਨਾਲ ਦੋਸਤੋ ਇੱਕ ਇਹ ਜਿਹੜੀ ਵੱਛੀ ਆ, ਇਹ ਵੀ ਭਾਜੀ ਨੇ ਸੇਲ ਕਰ ਦੇਣੀ ਹੈ। ਬਾਕੀ ਆਪਾਂ ਮੁੱਲ ਵੀ ਦੋਸਤੋ ਪੁੱਛ ਕੇ ਭਾਜੀ ਨੂੰ ਤੁਹਾਡੇ ਨਾਲ ਸਾਂਝਾ ਕਰ ਲੈਂਦੇ ਹਾਂ।
ਆਹੋ, ਨਾਲ ਹੀ ਉਹ ਚੱਲ ਜਾਣੀ ਉਹਦੇ। ਹਾਂ, ਦੇਣ ਲੈਣ ਵਾਲੀ ਗੱਲ ਆ, ਵੀਹ ਬਾਈ ਦੀ ਦੇ ਦਾਂਗੇ, ਬਾਈ ਤੱਕ।
ਹਾਂਜੀ ਹਾਂਜੀ। ਵੀਹ ਬਾਈ ਹਜ਼ਾਰ ਦੀ।
ਹਾਂਜੀ, ਬਾਈ ਦੇ ਦਾਂਗੇ, ਬਾਈ।
ਇਹਨੇ ਸੱਜਰ ਨੇ ਜਿਹੜਾ ਦੁੱਧ ਕਿੰਨਾ ਕੁ ਚੋਇਆ?
ਇਹ ਦੇ ਦਿੰਦੀ ਹੈ ਜੀ ਕੋਈ ਪੰਦਰਾਂ ਕਿਲੋ ਦੋ ਟਾਈਮਾਂ ਦਾ।
ਪੰਦਰਾਂ ਕਿਲੋ ਦੋਵਾਂ ਟਾਈਮਾਂ ਦੇ ਰਹੇ।
ਹਾਂਜੀ, ਇਹ ਤੋਂ ਘੱਟ ਨਹੀਂ ਦਿੰਦੀ।
ਠੀਕ ਹੈ ਜੀ।
ਸੋਹਣਾ, ਬਾਕੀ ਸਾਡੀ ਸੇਵਾ ਸੁਵਾ ਤੁਹਾਨੂੰ ਪਤਾ ਹੀ ਆ, ਗਰਮੀ ਦੇ ਵਿੱਚ ਵੇਖੋ ਹੁਣ।
ਠੀਕ ਠੀਕ ਹੈ ਜੀ। ਦੋਸਤੋ, ਪੰਜ ਮਹੀਨੇ ਦੀ ਗੱਭਣ, ਚੈੱਕ ਪਾਸ ਤੇ ਬੱਚਾ ਵੀ ਨਾਲ ਦੋਸਤੋ ਆ ਵੱਛੀ, ਤੇ ਸੱਜਰ ਨੇ ਜਿਹੜਾ ਦੁੱਧ ਚਵਾਇਆ ਦੋਸਤੋ ਪੰਦਰਾਂ ਸੋਲਾਂ ਕਿਲੋ ਭਾਜੀ ਨੇ ਕਹਿੰਦੇ ਚਵਾਇਆ, ਤੇ ਵੀਹ ਬਾਈ ਹਜ਼ਾਰ ਰੁਪਿਆ, ਵੀਹ ਹਜ਼ਾਰ ਰੁਪਿਆ ਦੋਸਤੋ ਮੁੱਲ ਵੈਸੇ ਚਲੋ ਜਾਇਜ਼ ਹੈ ਕੀਤਾ ਮੁੱਲ ਇਹਨਾਂ ਨੇ। ਚਲੋ ਪਸ਼ੂ ਉਹਦਾ ਮਹਿੰਗਾ ਵਾ, ਤੁਹਾਨੂੰ ਪਤਾ ਬਾਹਰ ਪਸ਼ੂ ਲੈਣ ਜਾਈਏ ਤੇ ਪਸ਼ੂ ਬਾਹਰ ਬਹੁਤ ਮਹਿੰਗੇ ਮਿਲਦੇ ਆ। ਸਿਰਫ ਜਾਣ ਦਾ ਕਰਕੇ ਤੇ ਇੱਕ ਮਜਬੂਰੀ ਆ ਸਾਹਮਣੇ ਖਣੋ ਭਾਜੀ ਉਹਨਾਂ ਦੀ, ਤਾਂ ਕਰਕੇ ਦੋਸਤੋ ਜਿਹੜੇ ਮੁੱਲ ਆ ਬਿਲਕੁਲ ਆਪਾਂ ਭਾਜੀ ਨੇ ਜਾਇਜ਼ ਹੀ ਪਾਏ ਆ। ਜਿਹੜੀ ਦੋ ਨੰਬਰ ਤੇ ਗਾਂ ਆ ਭਾਜੀ, ਇਹਦੀ ਕੀ ਡਿਟੇਲ ਹੈ ਜੀ?
ਇਹਨੂੰ ਦੋ ਆ ਤੀਜਾ ਮਹੀਨਾ ਲੱਗਾ ਜੀ ਪਹਿਲੀ ਤਰੀਕ ਤੋਂ ਸੂਈ ਨੂੰ।
ਅੱਛਾ ਜੀ।
ਤੇ ਦੁੱਧ ਉਹਦੇ ਥੱਲੇ ਅਠਾਰਾਂ ਕੁ ਕਿਲੋ ਹੈਗਾ ਵਾ।
ਹੁਣ ਮੌਕੇ ਦਾ ਤਿਆਰ ਆ।
ਹਾਂਜੀ, ਦੋ ਟਾਈਮਾਂ ਦਾ।
ਠੀਕ ਹੈ ਜੀ। ਅੱਛਾ, ਇਹਦਾ ਬੱਚਾ ਹੈਗਾ ਜੀ?
ਨਹੀਂ, ਇਹਦਾ ਬੱਚਾ ਮਰ ਗਿਆ ਜੀ।
ਅੱਛਾ ਜੀ।
ਆ ਸਵੇਰੇ ਚੁਕਾਇਆ ਇੱਕ।
ਅੱਛਾ, ਠੀਕ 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 ਹੈ ਜੀ।
ਵੱਛੀ ਸੀ।
ਤੇ ਹੁਣ ਇਹਦਾ ਕੀ ਮੁੱਲ ਕਰਦੇ ਆਪਾਂ?
ਇਹਦਾ ਅਸੀਂ ਤੇ ਦੇਣ ਲੈਣ ਵਾਲੀ ਗੱਲ ਕਰਨੀ ਜੇ।
ਹਾਂਜੀ।
ਤੀਹ ਕੁ ਹਜ਼ਾਰ ਰੁਪਈਆ ਵਟਿਆ ਗਿਆ ਤੇ ਵੱਟ ਲੈਣਾ ਬਸ।
ਠੀਕ ਹੈ ਜੀ। ਤੀਹ ਤੋਂ
ਕਿਉਂ ਮੈਂ ਜਾਣਾ ਬਾਹਰ ਤੇ ਮੈਂ ਇੱਕ ਉਹ ਮਤਲਬ ਇਸ ਤਰ੍ਹਾਂ ਐਵੇਂ ਛੱਡਣ ਵਾਲੀ ਗੱਲ ਹੀ ਕਰਨ ਡਿਆਂਗੇ।
ਮਾਨਤਾਨ ਵੀ ਹੋ ਸਕਦਾ ਤੀਹ ਹਜ਼ਾਰ ਤੋਂ, ਹੈ ਨਾ? ਠੀਕ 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 ਹੈ ਜੀ।
ਉਹ ਤੇ ਸਾਨੂੰ ਪਤਾ ਬਾਹਰੋਂ ਅੰਦਰੋਂ ਲਿਆਈਏ ਤੇ ਕਿੰਨੇ ਦਾ ਮਿਲਦਾ।
ਦੋਸਤੋ ਤੀਹ ਹਜ਼ਾਰ ਰੁਪਈਆ ਦੋਸਤੋ ਮੁੱਲ ਇਸ ਦੋ ਨੰਬਰ ਗਾਂ ਦਾ ਭਾਜੀ ਉਹਨਾਂ ਕੀਤਾ ਜੀ। ਦੋਸਤੋ, ਸਕਰੀਨ ਤੇ ਜਿਹੜੀ ਸਾਹਮਣੇ ਤੁਸੀਂ ਗਾਂ ਵੇਖ ਰਹੇ ਜੇ, ਇਹ ਡਿਟੇਲ ਦੇ ਵਿੱਚ ਦੱਸਿਆ ਸੀ ਭਾਜੀ ਨੇ ਵੀ ਅਠਾਰਾਂ ਲੀਟਰ ਚਵਾਇਆ, ਭੁਲੇਖਾ ਪੈ ਗਿਆ ਦੱਸਣ ਦੇ ਵਿੱਚ। ਸੱਜਰ ਨੇ ਦੋਸਤੋ ਇਹਨੇ ਪੈਂਤੀ ਕਿਲੋ ਦੁੱਧ ਚਵਾਇਆ, ਦੋ ਮਹੀਨੇ ਦਾ ਟਾਈਮ ਇਹਨੂੰ ਸੂਈ ਨੂੰ ਹੋ ਗਿਆ। ਤੁਹਾਨੂੰ ਮੌਕੇ ਦਾ ਦੁੱਧ ਜਿਹੜਾ ਅਠਾਰਾਂ ਸਤਾਰਾਂ ਅਠਾਰਾਂ ਕਿਲੋ ਤਿਆਰ ਆ। ਬਾਕੀ ਦੋਸਤੋ ਕੋਈ ਚੰਗੀ ਸੇਵਾ ਵੀਰ ਕਰੂਗਾ ਤਾਂ ਦੁੱਧ ਦੋਸਤੋ ਇਹ ਹੋਰ ਵੀ ਵੱਧ ਸਕਦੀ ਹੈ। ਤਿੰਨ ਨੰਬਰ ਤੇ ਜਿਹੜੀ ਗਾਂ ਆ ਭਾਜੀ, ਇਹਦੀ ਕੀ ਡਿਟੇਲ ਹੈ? ਇਹ ਕਿੰਨਵਾਂ
ਇਹਨੂੰ ਵੀ ਭਾਜੀ ਤਿੰਨ ਮਹੀਨੇ ਗੱਭਣ ਹੋ ਗਏ, ਚਾਰ ਤਿੰਨ ਸਾਢੇ ਤਿੰਨ ਮਹੀਨੇ ਹੋ ਗਏ ਆ।
ਗੱਭਣ ਹੋਈ ਨੂੰ?
ਹਾਂ, ਲਿਖੇ ਆ ਕਾਪੀ ਤੇ, ਤੇ ਉਹ ਵੇਖਣਾ ਪੈਣਾ।
ਅੱਛਾ ਜੀ। ਹੋ ਦੁੱਧ ਕਿੰਨਾ ਕੁ ਦਿੰਦੀ ਉਹਨੇ?
ਦੁੱਧ ਇਹਦੇ ਥੱਲੇ ਦਸ ਕੁ ਕਿਲੋ ਜੇ।
ਦਸ ਕਿਲੋ ਆ।
ਹਾਂਜੀ,
ਠੀਕ ਹੈ ਜੀ। ਅੱਛਾ, ਤੇ ਇਹਦਾ ਆਪਾਂ ਕਿੰਨਾ ਕੁ ਮੁੱਲ ਕਰ ਦੇਣਾ?
ਇਹ ਵੀ ਦੇ ਦਾਂਗੇ ਵੀਹ ਹਜ਼ਾਰ ਦੀ।
ਵੀਹ ਹਜ਼ਾਰ ਦੇ।
ਆਹੋ,
ਵੀਹ ਹਜ਼ਾਰ ਤੋਂ ਮਾਨਤਾਨ ਹੋ ਜਾਊਗਾ।
ਥੋੜਾ ਬੜਾ ਚਲੋ ਕੋਈ ਹੋ ਹੀ ਜਾਂਦਾ ਤੁਹਾਨੂੰ।
ਠੀਕ ਹੈ ਜੀ। ਦੋਸਤੋ, ਸਾਢੇ ਕੁ ਤਿੰਨ ਮਹੀਨੇ ਦੇ ਲਾਗੇ ਬੰਨੇ ਟਾਈਮ ਜਿਹੜਾ ਇਹਨੂੰ ਗੱਭਣ ਹੋਈ ਨੂੰ ਹੋ ਗਿਆ ਵਾ, ਤੇ ਦੁੱਧ ਦੋਸਤੋ ਹੁਣ ਦੇ ਥੱਲੇ ਕਿੰਨਾ ਕੁ ਜੀ? ਦਸ ਕਿਲੋ ਹੋਊਗਾ?
ਦਸ ਦਸ
ਦਸ ਕਿਲੋ ਦੁੱਧ ਦੋਸਤੋ ਦੋਵਾਂ ਟਾਈਮਾਂ ਦਾ ਤਿਆਰ ਆ, ਤੇ ਮੁੱਲ ਭਾਜੀ ਉਹਨਾਂ ਦਾ ਵੀਹ ਹਜ਼ਾਰ ਮੰਗਿਆ, ਵੀਹ ਹਜ਼ਾਰ ਤੋਂ ਦੋਸਤੋ ਮਾਨਤਾਨ ਥੋੜਾ ਬੜਾ ਜ਼ਰੂਰ ਹੋ ਜਾਊਗਾ ਮੌਕੇ ਤੇ। ਤੇ ਜਿਹੜੀ ਵੀ ਇਹ ਗਾਂ, ਇਹਦਾ ਕੀ ਡਿਟੇਲ ਹੈਗੀ ਹੈ?
ਇਹ ਇਹਨੂੰ ਹੋ ਗਏ ਜੀ ਪੰਜ ਮਹੀਨੇ ਗੱਭਣ ਹੋਈ ਨੂੰ, ਤੇ ਦੁੱਧ ਦਸ ਕੁ ਕਿਲੋ ਹੀ ਇਹਦੇ ਥੱਲੇ ਵੀ, ਨੌ ਹੋ ਜੇ ਦਸ ਹੋ ਜੇ, ਇੰਨਾ ਕੀ ਆ।
ਅੱਛਾ ਜੀ। ਇਹਦੇ ਥੱਲੇ ਵੀ ਹੈਗਾ। ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ,
ਅੱਛਾ, ਤੇ ਇਹਦਾ ਕੀ ਮੁੱਲ ਕਰਦੇ ਆਪਾਂ?
ਇਹ ਵੀ ਕਰ ਦਿਆਂਗੇ ਬਾਈ ਤੇਈ ਦੇ ਲਾਗੇ ਬਨੇ, ਬਾਈ ਕੁ ਹਜ਼ਾਰ ਦੀ।
ਠੀਕ ਹੈ ਜੀ। ਦੋਸਤੋ, ਬਿਲਕੁਲ ਨਾਰਮਲ ਜਿਹੜੇ ਰੇਟ ਆ, ਚੰਗੀਆਂ ਗਾਵਾਂ ਬਰੀਡ ਵਾਲੀਆਂ ਦੋਸਤੋ, ਸਿਰਫ ਪਸ਼ੂ ਥੋੜਾ ਜਿਹਾ ਸਾਂਭਣ ਖਣੋਂ ਬਾਕੀ ਰਹੀ ਹੈ। ਬਾਕੀ ਦੋਸਤੋ ਦੁੱਧ ਵੀ ਚਲੋ ਸੋਹਣਾ ਵਾ ਤੇ ਬਰੀਡ ਵੀ ਚੰਗੀ ਹੈ। ਵੀਹ ਬਾਈ ਹਜ਼ਾਰ ਰੁਪਏ ਦੇ ਵਿੱਚੋਂ ਇਹਦਾ ਵੀ ਮਾਨਤਾਨ ਹੋ ਜਾਊਗਾ, ਤੇ ਨੌ ਦਸ ਕਿਲੋ ਜਿਹੜਾ ਦੁੱਧ ਹੁਣ ਮੌਕੇ ਦਾ ਤਿਆਰ ਆ।
ਤਕਰੀਬਨ ਗਾਵਾਂ ਦੋਸਤੋ ਸਾਰੀਆਂ ਚੰਗੀਆਂ। ਅੱਛਾ, ਇਸ ਬੰਨੇ ਭਾਜੀ ਆਪਾਂ ਆ ਜਾਈਏ ਇੱਧਰਲੇ ਪਾਸੇ, ਇਸ ਗਾਂ ਦੀ ਜਿਹੜੀ ਕੀ ਡਿਟੇਲ ਹੈ? ਐਰ ਸ਼ਹਿਰ ਦੇ ਨਾਲ ਦੋਸਤੋ ਇਹ ਜਿਹੜੀ ਗਾਂ ਥੋੜੀ ਜਿਹੀ ਆਉਂਦੀ ਹੈ।
ਇਹਨੂੰ ਵੀ ਪੰਜ ਮਹੀਨੇ ਦੀ ਗੱਭਣ ਹੈ ਜੀ ਇਹ।
ਅੱਛਾ ਜੀ।
ਪੰਜ ਮਹੀਨੇ ਦੀ ਗੱਭਣ ਆ, ਦਸ ਕਿਲੋ ਦੁੱਧ ਇਹਦੇ ਥੱਲੇ।
ਅੱਛਾ ਜੀ। ਅੱਛਾ, ਬੱਚਾ ਇਹਦਾ ਹੈਗਾ ਜੀ?
ਨਹੀਂ, ਬੱਚਾ ਮਰ ਗਿਆ ਇਹਦਾ।
ਇਹਦਾ ਬੱਚਾ ਮਰ ਗਿਆ।
ਹਾਂਜੀ।
ਠੀਕ ਹੈ ਜੀ।
ਉਹਦੀ ਉਹ ਵੱਛੀ ਹੈਗੀ ਆ।
ਅੱਛਾ, ਤੇ ਇਹਦਾ ਆਪਾਂ ਕਿੰਨਾ ਕੁ ਮੁੱਲ ਕਰਨਾ?
ਇਹਦਾ ਬਾਈ ਹਜ਼ਾਰ ਹੀ ਬਸ, ਦੇਣ ਲੈਣ ਵਾਲੀ ਗੱਲ ਕਿ।
ਇਹਦਾ ਵੀ ਬਾਈ ਹਜ਼ਾਰ ਹੀ।
ਆਹੋ।
ਠੀਕ ਹੈ ਜੀ। ਦੋਸਤੋ ਆ ਲਓ ਕਰੋ ਚੈੱਕ, ਚੰਗੀ ਸੋਹਣੀ ਬਰੀਡ ਆ ਦੋਸਤੋ। ਪਸ਼ੂ ਜਿਹੜੇ ਚੋਏ ਚਵਾਏ ਆ, ਤਕਰੀਬਨ ਟਾਈਮ ਜਿਹੜਾ ਵੀਡੀਓ ਬਣਾਉਂਦਾ ਕੋਈ ਸਾਢੇ ਕੁ ਗਿਆਰਾਂ ਬਾਰਾਂ ਵਜੇ ਦਾ ਹੋਊਗਾ ਦੁਪਹਿਰ ਦਾ। ਤੇ ਵੀਹ ਬਾਈ ਹਜ਼ਾਰ ਰੁਪਈਆ ਦੋਸਤੋ ਮੁੱਲ ਇਹਦਾ ਵੀ ਭਾਜੀ ਨੇ ਮੰਗਿਆ ਵਾ। ਬਾਕੀ ਦੋਸਤੋ ਬਰੀਡ ਚੰਗੀ ਆ, ਸੋਹਣੀ ਹੈ ਗਾਂ ਦੋਸਤੋ, ਆ ਕਰੋ ਚੈੱਕ। ਤੇ ਇਹਦਾ ਵੀ ਬੱਚਾ ਦੋਸਤੋ ਮਰਿਆ ਵਾ, ਪੰਜ ਮਹੀਨੇ ਦੀ ਗੱਭਣ, ਚੈੱਕ ਪਾਸ ਆ। ਅੱਛਾ, ਜਿਹੜੀ ਭਾਜੀ ਇਹ ਗਾਂ ਵਾ, ਇਹਦੀ ਕੀ ਡਿਟੇਲ?
ਇਹਦੀ ਉਹ ਵੱਛੀ ਹੈ ਜੀ।
ਅੱਛਾ, ਇਹਦੇ ਮਗਰ ਬੱਚਾ ਹੈਗਾ ਵੱਛੀ।
ਬੱਚਾ ਹੈਗਾ ਇਹਦਾ।
ਆਹ ਲਓ ਦੋਸਤੋ ਕਰੋ ਚੈੱਕ, ਇਹਦਾ ਬੱਚਾ ਵੱਛੀ ਹੈ। ਤੇ ਇਹਨੂੰ ਭਾਜੀ ਕਿੰਨਾ ਟਾਈਮ ਟਾਈਮ ਚੈੱਕ ਪਾਸ ਹੈ ਵੀ।
ਇਹ ਦੋ ਮਹੀਨੇ ਹੋ ਗਏ ਜੀ ਗੱਭਣ ਹੋਈ ਨੂੰ। ਹਾਂਜੀ ਹਾਂਜੀ।
ਠੀਕ ਹੈ ਜੀ। ਹੁਣ ਦੁੱਧ ਕਿੰਨਾ ਤਿਆਰ ਹੈ?
ਦੁੱਧ ਦੇ ਥੱਲੇ ਅੱਠ ਕਿਲੋ ਦੋ ਟਾਈਮਾਂ ਦਾ।
ਅੱਠ ਕਿਲੋ ਦੋਵਾਂ ਟਾਈਮਾਂ ਦਾ ਤਿਆਰ ਹੈ।
ਹਾਂਜੀ ਹਾਂਜੀ।
ਅੱਛਾ, ਇਹ ਕਿੰਨਾ ਕੁ ਮੁੱਲ ਦਾ ਕਰਨਾ?
ਇਹ ਵੀ ਵੇਖ ਲਓ, ਦੇ ਦਾਂਗੇ ਅਠਾਰਾਂ ਉੱਨੀ ਹਜ਼ਾਰ ਦੀ ਹੋਰ ਤੇ।
ਠੀਕ ਹੈ ਜੀ। ਅਠਾਰਾਂ ਉੱਨੀ ਹਜ਼ਾਰ ਰੁਪਈਆ ਦੋਸਤੋ ਮੁੱਲ ਆ, ਬਾਕੀ ਦੋਸਤੋ ਮਾਨਤਾਨ ਹੋ ਜਾਊਗਾ।
ਚਲੋ ਵਿੱਚੋਂ ਕਰ ਦਿਆਂਗੇ ਘਾਟ ਵਾਧ ਵੀ ਥੋੜੀ ਬਾਹਲੀ, ਜਦੋਂ ਚੀਜ਼ ਦੇਣੀ ਆ ਫਿਰ।
ਠੀਕ ਹੈ ਜੀ। ਠੀਕ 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 ਹੈ ਦੋਸਤੋ, ਫੋਨ ਜ਼ਰੂਰ ਕਰਿਓ ਕਿਉਂਕਿ ਸਸਤੇ ਭਾਅ ਦੇ ਪਸ਼ੂ ਜਿੰਨੇ ਵੀ ਹੈਗੇ ਸਾਰੇ ਦੁੱਧ ਵਾਲੇ ਹੀ ਆ। ਤੇ ਇਹਦੋਂ ਅੱਗੇ ਇੱਕ ਭਾਜੀ ਦੇ ਕੋਲ ਮਾਲੀ ਆ।
ਕੱਟਾ ਹੈਗਾ ਜੀ।
ਅੱਛਾ ਜੀ, ਇਹ ਕਿੰਨੇ ਕੁ ਚਿਰ ਦਾ ਹੋ ਗਿਆ ਜੀ?
ਇਹ ਹੈਗਾ ਜੀ ਤੇਈ ਆਪਣਾ ਬਾਈ ਮਹੀਨੇ ਦਾ।
ਬਾਈ ਮਹੀਨੇ ਦਾ, ਯਾਨੀ ਕਿ ਦੋ ਸਾਲ ਤੋਂ ਅਜੇ ਦੋ ਮਹੀਨੇ ਉਮਰ ਘੱਟ ਹੈ ਇਹਦੀ।
ਹਾਂਜੀ ਹਾਂਜੀ।
ਠੀਕ ਹੈ ਜੀ। ਅੱਛਾ, ਤੇ ਇਹਦਾ ਆਪਾਂ ਕਿੰਨਾ ਕੁ ਮੁੱਲ ਕਰਨਾ?
ਉਹ ਇਹ ਵੀ ਦੇ ਦਾਂਗੇ ਪੰਦਰਾਂ ਸੋਲਾਂ ਹਜ਼ਾਰ ਦਾ ਹੋਰ।
ਠੀਕ ਹੈ, ਠੀਕ ਹੈ ਜੀ।
ਲਿੱਸੜ ਜਿਹਾ ਹੈਗਾ।
ਠੀਕ ਹੈ ਜੀ। ਲਓ ਦੋਸਤੋ ਕਰੋ ਚੈੱਕ, ਬਾਈ ਮਹੀਨੇ ਉਮਰ, ਪੰਦਰਾਂ ਸੋਲਾਂ ਹਜ਼ਾਰ ਰੁਪਈਆ ਇਹਦੀ ਜਿਹੜੀ ਡਿਮਾਂਡ ਰੱਖੀ ਹੈ ਭਾਜੀ ਹੋਰਾਂ ਨੇ।
ਜਦੋਂ ਚੀਜ਼ ਦੇ ਹੀ ਦੇਣੀ ਆ।
ਬਾਕੀ ਦੋਸਤੋ ਮਾਨਤਾਨ ਜ਼ਰੂਰ ਹੋਊਗਾ। ਅੱਛਾ ਭਾਜੀ, ਜਿਹੜੀ ਇਹ ਮੱਝ ਆਪਾਂ ਦਿਖਾਉਣੀ ਆ, ਜਿਹੜੀ ਇਹ ਮੱਝ ਆਪਾਂ ਵਿੱਚ ਵੀਡੀਓ ਦੇ ਵਿੱਚ ਪਾਈ ਆ, ਅੱਛਾ ਇਹਦੀ ਕੀ ਡਿਟੇਲ ਹੈਗੀ ਆ?
ਇਹ ਭਾਜੀ ਹੁਣ ਤੋਕੜ ਗੱਭਣ ਆ।
ਕਿੰਨੇ ਚਿਰ ਦੀ ਗੱਭਣੀ ਜੀ?
ਇਹਨੂੰ ਚੱਲੇ ਕੋਈ ਪੰਜ ਪੰਜ ਕੁ ਮਹੀਨੇ, ਜ਼ਿਆਦਾ ਚਿਰ ਨਹੀਂ, ਪੰਜ ਮਹੀਨੇ ਆ ਲਿਖਿਆ ਟਾਈਮ ਇਹਦਾ।
ਪੰਜ ਕੁ ਮਹੀਨੇ। ਅੱਛਾ ਜੀ, ਤੇ ਹੁਣ ਦੁੱਧ ਕਿੰਨਾ ਤਿਆਰ ਹੈ?
ਤੇ ਦੁੱਧ ਨਾ ਸੱਜਰ ਜਿਹੜੀ ਉਦੋਂ ਦਿੰਦੀ ਪੰਦਰਾਂ ਕਿਲੋ, ਝੋਟੀ ਬਹੁਤ ਸੋਹਣੀ ਆ।
ਪੰਦਰਾਂ ਕਿਲੋ ਦੁੱਧ ਚੋਇਆ ਨੇ। ਠੀਕ ਹੈ ਜੀ।
ਤੇ ਹੁਣ ਇਸ ਵੇਲੇ ਅੱਠ ਕਿਲੋ ਦੁੱਧ ਆ।
ਹੁਣ ਮੌਕੇ ਦਾ ਅੱਠ ਕਿਲੋ ਦੁੱਧ ਹੈਗਾ।
ਹਾਂ, ਗਰਮੀ ਬਹੁਤ ਜ਼ਿਆਦਾ ਪੈਣ ਡਈ ਨਾ।
ਠੀਕ ਹੈ ਜੀ, ਠੀਕ ਹੈ ਜੀ। ਸੱਜਰ ਨੇ ਦੋਸਤੋ ਆ ਪੰਦਰਾਂ ਸੋਲਾਂ ਕਿਲੋ ਦੁੱਧ ਚਵਾਇਆ ਤੇ ਹੁਣ ਪੰਜ ਮਹੀਨੇ ਦੀ ਗੱਭਣ, ਚੈੱਕ ਪਾਸ ਆ। ਤੇ ਹੁਣ ਵੀ ਦੁੱਧ ਦੋਸਤੋ ਜਿਹੜਾ ਮੌਕੇ ਦਾ ਤਿਆਰ ਆ, ਅੱਠ ਨੌ ਕਿਲੋ ਦੁੱਧ ਤਿਆਰ ਆ ਦੋਸਤੋ। ਆ ਸਿੰਗ ਇਹਦਾ ਚੈੱਕ ਕਰ ਲਓ, ਬਿਲਕੁਲ ਰਿੰਗ ਸਿੰਗ ਆ, ਸੋਹਣਾ ਫੇਸ ਕੁਆਲਿਟੀ ਆ। ਤੇ ਇਹਦਾ ਕੱਦ ਕਾਠ ਵੀ ਮੈਂ ਦਾ ਦੋਸਤੋ ਬਹੁਤ ਸੋਹਣਾ ਵਾ। ਲੈਂਥ ਵੀ ਦੋਸਤੋ ਮੈਂ ਦੀ ਇਹ ਕਰੋ ਚੈੱਕ, ਤੇ ਪਿੱਠ ਪੁੜੇ ਦੀ ਚੌੜਾਈ ਸੋਹਣੀ ਹੈ। ਬਾਕੀ ਦੋਸਤੋ ਥੋੜੀ ਜਿਹੀ ਪੂਛ ਵਾਈਟ ਆ, ਸਾਰੀ ਜੈਡ ਬਲੈਕ ਹੈ ਜੀ। ਆਹ ਲਓ ਕਰੋ ਚੈੱਕ ਜੀ। ਲਓ ਜੀ। ਅੱਛਾ, ਇਹਦਾ ਮੁੱਲ ਆਪਾਂ ਭਾਜੀ ਕੀ ਕਰ ਦੇਣਾ?
ਇਹ ਦੇ ਦਾਂਗੇ ਪੰਤਾਲੀ ਹਜ਼ਾਰ ਦੀ।
ਪੰਤਾਲੀ ਹਜ਼ਾਰ ਦੇ।
ਹਾਂਜੀ।
ਠੀਕ ਹੈ ਜੀ। ਦੋਸਤੋ ਪਸ਼ੂ ਸਿਰਫ,
ਬਾਕੀ ਜੇ ਕੋਈ ਇਕੱਠੇ ਲਵੇ ਤੇ ਫਿਰ ਮੱਝ ਕੱਢ ਕੇ ਤੇ ਬਾਕੀ ਗਾਵਾਂ ਜਿਹੜੀਆਂ ਵੀਹ ਵੀਹ ਹਜ਼ਾਰ ਦੀਆਂ ਦੇ ਦਾਂਗੇ।
ਹਾਂਜੀ, ਅੱਛਾ ਵੀਹ ਵੀਹ ਹਜ਼ਾਰ ਗਾਵਾਂ ਦਾ ਸਾਰੀ ਦੇ ਰੇਟ ਹੋ ਜੂ।
ਉਹ ਜੇ ਕੋਈ ਇਕੱਠੇ ਲਵੇਗਾ ਤੇ ਫਿਰ ਦੇ ਦਾਂਗੇ।
ਠੀਕ ਹੈ ਜੀ, ਠੀਕ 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 ਹੈ, ਠੀਕ।
ਹਾਂਜੀ, ਛੱਡ ਦੇਣੀ ਆ ਬਸ ਕੇ।
ਅੱਛਾ, ਇੱਕ ਆ ਦੋਸਤੋ ਨਾਲ ਟੋਕਾ ਵੀ ਜਿਹੜਾ ਭਾਜੀ ਨੇ ਵਿਕਾਊ ਕੀਤਾ ਵਾ। ਟੋਕਾ ਵੀ ਦੋਸਤੋ ਮਤਲਬ ਚੰਗਾ ਸੋਹਣਾ ਸਾਫ਼ ਆ, ਬਿਲਕੁਲ ਨਵਿਆਂ ਵਰਗੀ ਕੰਡੀਸ਼ਨ ਪਈ ਆ। ਥੋੜੇ ਜਿਹੇ ਪੱਠੇ ਭਾਈ ਨੇ, ਬਾਕੀ ਆ ਛੱਤ ਛੁੱਤ ਤੋਂ ਆਇਆ ਸਾਰੀ ਪਈ ਹੋਈ, ਵੇਖ ਲਓ, ਚੈੱਕ ਕਰ ਲਓ।
ਤੇ ਨਾਲ ਹੀ ਮੋਟਰ ਵੀ ਆ। ਅੱਛਾ ਭਾਜੀ, ਇਹਦਾ ਆਪਾਂ ਟੋਕੇ ਦਾ ਜਿਹੜਾ ਮੁੱਲ ਆ ਆਪਾਂ ਕੀ ਕਰ ਲੈਣਾ? ਹਾਂਜੀ ਭਾਜੀ, ਜਿਹੜਾ ਇਹ ਮਤਲਬ ਆਪਾਂ ਟੋਕਾ ਵੀ ਇੱਕ ਇਹ ਸੇਲ ਕਰਨਾ, ਉਹ ਨਾਲ ਮੋਟਰ ਵੀ ਆ, ਤੇ ਇਹਦੀ ਆਪਾਂ ਕਿੰਨੀ ਕੁ ਡਿਮਾਂਡ ਰੱਖਦੇ ਹਾਂ ਜੀ?
ਇਹ ਵੀਰ ਜੀ ਮੌਕੇ ਤੇ ਦੱਸ ਦਾਂਗੇ, ਜੇ ਕੋਈ ਆਊਗਾ ਡੰਗਰ ਲੈਣ ਤੇ।
ਠੀਕ ਹੈ ਜੀ।
ਮੌਕੇ ਤੇ ਦੇ ਦਾਂਗੇ। ਬਾਕੀ ਜੇ ਕੋਈ ਇਕੱਠੇ ਡੰਗਰ ਖਰੀਦੂਗਾ, ਇਹ ਗਿਫਟ ਦੇ ਦਾਂਗੇ ਕਿਸੇ ਨਾ ਕਿਸੇ ਨੂੰ।
ਹਾਂਜੀ, ਅੱਛਾ, ਨਾਲ ਹੀ ਮਤਲਬ ਗਿਫਟ ਹੋ ਜੂਗਾ ਜੀ ਸਾਰੇ ਇਕੱਠੇ ਡੰਗਰ ਖਰੀਦਣ ਦੇ ਨਾਲ।
ਹਾਂਜੀ।
ਠੀਕ ਹੈ। ਹਲੋ ਦੋਸਤੋ, ਕਰੋ ਚੈੱਕ ਟੋਕਾ ਬਿਲਕੁਲ ਦੋਸਤੋ ਨਵਾਂ, ਤੇ ਭਾਜੀ ਨੂੰ ਕਹਿੰਦੇ ਵੀ ਜੇ ਕੋਈ ਸਾਰੇ ਡੰਗਰ ਕੋਈ ਵੀਰ ਇਕੱਠਾ ਇੱਕ ਵੀਰ ਖਰੀਦੂਗਾ ਤੇ ਟੋਕਾ ਜਿਹੜਾ ਆਪਾਂ ਦੋਸਤੋ ਗਿਫਟ ਦੇ ਤੌਰ ਤੇ ਨਾਲ ਆਪਾਂ ਦੇ ਦਾਂਗੇ। ਬਾਕੀ ਦੋਸਤੋ ਗਾਵਾਂ ਜਿੰਨੀਆਂ ਵੀ ਸੋਹਣੀਆਂ ਵਾ, ਬਿਲਕੁਲ ਚੰਗੀ ਬਰੀਡ ਵਾਲੀਆਂ ਵਾ। ਦੋਸਤੋ ਇੱਕ ਆਹ ਜਿਹੜਾ ਪੱਠਿਆਂ ਵਾਲਾ ਰੇੜਾ ਵਾ, ਇਹ ਵੀ ਭਾਜੀ ਹੋਰਾਂ ਨੇ ਵਿਕਾਊ ਕੀਤਾ ਵਾ।
ਸਾਈਕਲ ਲੈ ਜਾਓ, ਸਕੂਟਰ ਤੁਹਾਡਾ।
ਰੇੜਾ ਵੀ ਦੋਸਤੋ ਮੌਕੇ ਤੇ ਜਿਹੜਾ ਕੋਈ ਵੀਰ ਫੋਨ ਕਰੂਗਾ, ਰੇੜਾ ਵੀ ਦੋਸਤੋ ਨਾਲ ਹੀ ਆ, ਤੇ ਗੱਡੀ ਜੋੜਨ ਵਾਲਾ ਦੋਸਤੋ ਇੱਕ ਇਹ ਬਲਦ ਆ ਭਾਜੀ ਨੇ, ਇਹ ਵੀ ਨਾਲ ਹੀ ਆ ਦੋਸਤੋ।
ਬਾਬਾ ਜੀ।
ਬਾਕੀ ਦੋਸਤੋ ਫੋਨ ਨੰਬਰ ਜਿਹੜਾ ਆਪਾਂ ਸਕਰੀਨ ਤੇ ਲਗਾ।